ਕਈ ਰਿਸ਼ਤੇਦਾਰ ਆਪਣੀਆਂ ਚਲਾਕੀਆਂ ਦੇ ਨਾਲ ਹੀ ਪਿੱਛੇ ਹਟੇ ਹੋਏ ਆ। ਜਦ ਉਹਨਾਂ ਦੀਆਂ ਫੁਕਰੀਆਂ ਜਿਹੀਆਂ ਫੜ ਹੋ ਗਈਆਂ ਨਾ, ਉਹਨਾਂ ਨੂੰ ਇੰਨੀ ਸ਼ਰਮ ਆਈ, ਉਹ ਮੂੰਹ ਦਿਖਾਲਣ ਜੋਗੇ ਨਹੀਂ ਸੀਗੇ। ਉਹ ਆਪਣੀਆਂ ਗਲਤੀਆਂ ਨਾਲ ਹੀ ਪਿੱਛੇ ਹੋਏ ਹੋ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਬਹੁਤ ਫੁਕਰੀਆਂ ਮਾਰੀਆਂ ਆ, ਅਸੀਂ ਬਹੁਤ ਚਲਾਕੀਆਂ ਕੀਤੀਆਂ ਇਹਨਾਂ ਦੇ ਨਾਲ, ਹੁਣ ਇਹਨਾਂ ਨੂੰ ਪਤਾ ਲੱਗ ਗਿਆ। ਤੇ ਇਦਾਂ ਦੇ ਰਿਸ਼ਤੇਦਾਰ ਨਾ ਅਗਰ ਕਦੀ ਤੁਹਾਡੀ ਜ਼ਿੰਦਗੀ 'ਚ ਵਾਪਸ ਆਉਣ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੋ ਕਿ ਭਾਈ ਸਾਹਿਬ ਜੀ ਜਾਂ ਭੈਣ ਜੀ ਜਾਂ ਭਰਾ ਜੀ ਜਾਂ ਕੋਈ ਵੀ ਨਾਂ ਤੁਸੀਂ ਰਿਸ਼ਤੇ ਨੂੰ ਦਿੰਦੇ ਆ, ਉਹਨੂੰ ਕਹੋ ਵੀ ਮੈਨੂੰ ਤੁਹਾਡੀ ਲੋੜ ਨਹੀਂ ਹੈ, ਮੈਂ ਖੁਸ਼ ਹਾਂ ਜਿੱਥੇ ਹੈਗਾ, ਤੁਸੀਂ ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ। ਮੈਂ ਤੁਹਾਡੇ ਤੇ ਡਿਪੈਂਡ ਨਹੀਂ, ਤੁਸੀਂ ਮੇਰੇ ਤੇ ਡਿਪੈਂਡ ਨਹੀਂ। ਤੁਹਾਡੀਆਂ ਆਪਣੀਆਂ ਖੁਸ਼ੀਆਂ ਆ, ਮੇਰੀਆਂ ਆਪਣੀਆਂ ਖੁਸ਼ੀਆਂ ਆ, ਮੈਨੂੰ ਆਪਣੀਆਂ ਖੁਸ਼ੀਆਂ ਦਾ ਆਨੰਦ ਲੈ ਲੈਣ ਦਿਓ, ਤੁਸੀਂ ਆਪਣੀਆਂ ਖੁਸ਼ੀਆਂ ਦਾ ਆਨੰਦ ਲਓ। ਹੁਣ ਦੁਬਾਰਾ ਤੁਸੀਂ ਸਾਡੇ ਕੋਲ ਕੀ ਕਰਨ ਆਏ ਇੱਥੇ? ਪਹਿਲਾਂ ਚਲਾਕੀਆਂ ਕਰਨ ਲੱਗੇ ਤੁਸੀਂ ਸੋਚਿਆ ਨਹੀਂ ਕਦੀ, ਪਹਿਲਾਂ ਸਾਡੇ ਨਾਲ ਧੋਖੇਬਾਜ਼ੀਆਂ ਕਰਨ ਲੱਗੇ ਸੋਚਿਆ ਨਹੀਂ ਕਦੀ, ਪਹਿਲਾਂ ਜਦੋਂ ਸਾਨੂੰ ਬੇਵਕੂਫ ਬਣਾਉਂਦੇ ਸੀ ਜਾਂ ਬਣਾ ਰਹੇ ਸੀ ਉਦੋਂ ਤੁਸੀਂ ਕਦੀ ਸੋਚਿਆ ਨਹੀਂ ਕਦੀ ਕਿ ਜਦੋਂ ਅਸੀਂ ਰੀਅਲਾਈਜ਼ ਕਰਾਂਗੇ ਕਿ ਅਸੀਂ ਇਸ ਰਿਸ਼ਤੇਦਾਰ ਨੂੰ ਜਾਂ ਇਸ ਭੈਣ ਭਰਾ ਨੂੰ ਅਸੀਂ ਬੇਵਕੂਫ ਬਣਾਇਆ ਤੇ ਹੁਣ ਜਾ ਕੇ ਇਹਦੇ ਕੋਲ ਮਾਫੀ ਮੰਗ ਲਓ। ਉਹਨਾਂ ਨੂੰ ਕਹੋ ਤੁਸੀਂ ਜਾਓ ਭਾਈ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲਓ, ਸਾਨੂੰ ਜਿੱਦਾਂ ਹੈਗੇ ਅਸੀਂ ਰਹਿਣ ਦਿਓ, ਅਸੀਂ ਪੂਰੇ ਆਨੰਦ ਦੇ ਵਿੱਚ ਹਾਂ ਤੁਹਾਡੇ ਬਗੈਰ, ਹੈ ਕਿ ਨਹੀਂ? ਇਦਾਂ ਦੇ ਰਿਸ਼ਤੇਦਾਰਾਂ ਦੇ ਕੋਲ ਦੀ ਅਗਰ ਤੁਹਾਨੂੰ ਲੰਘਣਾ ਵੀ ਕਦੀ ਪੈ ਜਾਏ ਨਾ, ਤਾਂ ਇਦਾਂ ਲੰਘਿਆ ਕਰੋ ਜਿੱਦਾਂ ਦਿੱਲੀ ਨੂੰ ਜਾਂਦੀ ਟ੍ਰੇਨ ਅੰਮ੍ਰਿਤਸਰ ਨੂੰ ਜਾਂਦੀ ਟ੍ਰੇਨ ਦੇ ਕੋਲ ਦੀ ਲੰਘਦੀ ਆ, ਛਿੱਕ, ਏਦਾਂ ਲੰਘਿਆ ਕਰੋ। ਇਹਨਾਂ ਨੂੰ ਕਹੋ ਜਿੱਥੇ ਹੈਗੇ ਭਾਈ ਉੱਥੇ ਰਹੋ, ਸਾਡੀ ਜ਼ਿੰਦਗੀ ਚ ਆ ਕੇ ਇਨਵੋਲਵ ਕਰਨ ਦੀ ਹੁਣ ਲੋੜ ਨਹੀਂ, ਅਸੀਂ ਬਹੁਤ ਖੁਸ਼ ਹਾਂ ਤੁਹਾਡੇ ਬਗੈਰ, ਚੰਗਾ ਹੋਇਆ ਤੁਸੀਂ ਸਾਨੂੰ ਛੱਡ ਗਏ। ਰੱਬ ਰਾਖਾ।